ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਦੂਜਾ, ਕੀ ਸਾਡੇ ਆਲੇ ਦੁਆਲੇ ਦੇ ਪਦਾਰਥ ਸ਼ੁੱਧ ਹਨ? ਸੋ ਇਸ ਅਧਿਆਇ ਦੀ ਲੜੀ ਜਿਹੜੀ ਹੈ ਸੋਚੋ ਤੇ ਉੱਤਰ ਦਿਓ ਦੀ ਆਖਰੀ ਕਿਸ਼ਤ ਤੇ ਉਹਦੇ ਆਖਰੀ ਦੋ ਸਵਾਲ 35 ਅਤੇ 36 ਅਸੀਂ ਇਸ ਵੀਡੀਓ 'ਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚੈਨਲ ਨੂੰ ਖੋਲ੍ਹੋ, ਫਿਰ ਪਲੇਲਿਸਟ 'ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar ਤੇ ਗਣਿਤ ਦੇ ਵਿੱਚ ਮਿਲਣਗੀਆਂ 9th math notes, ਨਵੀਂ ਨੌਵੀਂ ਗਣਿਤ, ਗਣਿਤ ਦੇ ਸਿਧਾਂਤ, ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਤੁਹਾਡੀ ਜਨਰਲ ਨੌਲੇਜ ਨੂੰ ਤਗੜਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ ਦੋ। ਇਹ ਮਹੱਤਵਪੂਰਨ ਸਵਾਲ ਹੈ ਕਿ ਮਿਸ਼ਰਣ ਅਤੇ ਯੌਗਿਕ ਵਿਚਲੇ ਅੰਤਰ ਲਿਖੋ। ਸੋ ਚਾਰ ਮੁੱਖ ਤੌਰ ਤੇ ਅੰਤਰ ਨੇ। ਪਹਿਲਾ ਹੈਗਾ ਮਿਸ਼ਰਣ ਵਿੱਚ ਤੱਤ ਜਾਂ ਯੌਗਿਕ ਕਿਸੇ ਵੀ ਅਨੁਪਾਤ ਵਿੱਚ ਕੇਵਲ ਭੌਤਿਕ ਤੌਰ ਤੇ ਰਲੇ ਹੁੰਦੇ ਹਨ। ਮੰਨ ਲਓ ਬੱਚਿਓ ਮੈਂ ਨੀਲਾ ਥੋਥਾ ਲੈ ਲਵਾਂ ਤੇ ਉਹ 'ਚ ਥੋੜ੍ਹਾ ਜਿਹਾ ਮੈਂ ਕੋਈ ਜਿੱਦਾਂ ਕਹਿ ਲਓ ਖੰਡ ਪਾ ਦੇਵਾਂ, ਰਲਾ ਦੇਵਾਂ, ਹੈ ਨਾ, ਕੋਈ ਉਹਦੇ ਵਿੱਚ ਰਸਾਇਣਿਕ ਕਿਰਿਆ ਨਹੀਂ ਹੋਏਗੀ। ਜਾਂ ਫਿਰ ਉਹਦੇ ਵਿੱਚ ਮੈਂ ਕੁਛ ਹੋਰ ਨੀਲਾ ਥੋਥਾ ਲੈ ਲਵਾਂ ਅਤੇ ਉਹਦੇ ਵਿੱਚ ਜਿੱਦਾਂ ਮੈਂ ਕੋਈ ਸੋਡੀਅਮ ਦਾ ਚੂਰਾ ਜਿਹਾ ਪਾ ਦੇਵਾਂ ਕਰਕੇ, ਹੈ ਨਾ, ਜਾਂ ਕੋਈ ਹੋਰ, ਮਤਲਬ ਇੱਦਾਂ ਰਲਾ ਕੇ ਸਿਰਫ ਇਹ ਉੱਦਾਂ ਹੀ ਰਲਾ ਦੇਵੋ ਕਿਸੇ ਵੀ ਅਨੁਪਾਤ ਦੇ ਵਿੱਚ, ਉਹ ਬਣੇਗਾ ਮਿਸ਼ਰਣ। ਅਤੇ ਕੋਈ ਨਵਾਂ ਯੌਗਿਕ ਨਹੀਂ ਬਣਾਉਂਦੇ, ਕਿਉਂਕਿ ਉਹ 'ਚ ਨਵਾਂ ਪਦਾਰਥ ਨਹੀਂ ਬਣਦਾ, ਉਹਦੇ ਨਾਲ ਕੋਈ ਰਸਾਇਣਿਕ ਕਿਰਿਆ ਨਹੀਂ ਹੁੰਦੀ। ਪਰ ਯੌਗਿਕ ਜਿਹੜਾ ਹੈ ਦੋ ਜਾਂ ਦੋ ਤੋਂ ਵੱਧ ਤੱਤਾਂ ਨਾਲ ਇੱਕ ਨਿਸ਼ਚਿਤ ਅਨੁਪਾਤ ਵਿੱਚ, ਇਹ ਨਿਸ਼ਚਿਤ ਅਨੁਪਾਤ ਵਿੱਚ ਹੁੰਦਾ ਹੈ ਤੇ ਕਿਸੇ ਵੀ ਅਨੁਪਾਤ ਵਿੱਚ ਹੁੰਦਾ ਹੈ, ਇਹਦਾ ਕੋਈ ਅਨੁਪਾਤ ਨਿਸ਼ਚਿਤ ਨਹੀਂ ਹੁੰਦਾ। ਸੋ ਨਿਸ਼ਚਿਤ ਅਨੁਪਾਤ ਵਿੱਚ ਰਸਾਇਣਿਕ ਪ੍ਰਕਿਰਿਆ ਰਾਹੀਂ ਬਣਦਾ ਹੈ, ਜਾਂ ਗਰਮ ਕਰਕੇ ਜਾਂ ਕਿਸੇ ਖਾਸ ਤਾਪਮਾਨ ਤੇ ਜਾਂ ਕਿਸੇ ਖਾਸ ਹਾਲਤ ਵਿੱਚ ਰਸਾਇਣਿਕ ਕਿਰਿਆ ਹੁੰਦੀ ਹੈ। ਮਿਸਾਲ ਦੇ ਤੌਰ ਤੇ ਜਦੋਂ ਸੋਡੀਅਮ Na ਜਿਹਨੂੰ ਲਿਖਦੇ ਹਾਂ ਆਪਾਂ ਅਤੇ ਕਲੋਰੀਨ ਜਿਹਨੂੰ Cl ਕਰਕੇ ਲਿਖਦੇ ਹਾਂ ਦੀ 1:1 ਨਾਲ ਆਪਸ ਵਿੱਚ ਰਸਾਇਣਿਕ ਕਿਰਿਆ ਕਰਵਾਈ ਜਾਂਦੀ ਹੈ ਤਾਂ ਇੱਕ ਯੌਗਿਕ ਜੋ ਨਵਾਂ ਪਦਾਰਥ ਹੈ ਸੋਡੀਅਮ ਕਲੋਰਾਈਡ ਪ੍ਰਾਪਤ ਹੁੰਦਾ ਹੈ। ਸੋ ਸੋਡੀਅਮ ਕਲੋਰਾਈਡ ਦਾ ਅਨੁਪਾਤ ਜਿਹੜਾ ਦੋਨਾਂ ਦਾ 1:1 ਵਿੱਚ ਹੀ ਹੋਏਗਾ। ਜੇ ਇੱਕ ਉਹਦਾ ਮਤਲਬ ਕਿ ਮੋਲ ਇਹਦਾ ਲਵਾਂਗੇ ਤੇ ਇੱਕੋ ਹੀ ਮੋਲ ਇਹਦਾ ਲੈਣਾ ਪਏਗਾ, ਠੀਕ ਹੈ ਜੀ, ਤੇ ਫਿਰ ਇਸ ਤਰ੍ਹਾਂ ਸੋਡੀਅਮ ਕਲੋਰਾਈਡ ਬਣੇਗਾ। ਦੂਜਾ ਅੰਤਰ ਹੈ ਮਿਸ਼ਰਣ ਦੀ ਬਣਤਰ ਬਦਲਵੀਂ ਹੋ ਸਕਦੀ ਹੈ। ਮਤਲਬ ਕਿਤੇ ਕੋਈ ਇੱਕ ਤੱਤ ਜ਼ਿਆਦਾ ਹੋ ਗਿਆ, ਦੂਜਾ ਥੋੜ੍ਹਾ ਘੱਟ ਹੋ ਗਿਆ, ਕਿਤੇ ਬਰਾਬਰ ਹੋ ਗਏ, ਕਿਤੇ ਇੱਕ ਤਿਹਾਈ ਹੋ ਗਿਆ, ਕਿਤੇ ਦੋ ਤਿਹਾਈ ਹੋ ਗਿਆ, ਕਿਤੇ ਇੱਕ ਚੌਥਾਈ ਹੋ ਗਿਆ, ਤਿੰਨ ਚੌਥਾਈ ਹੋ ਗਿਆ, ਮਤਲਬ ਕਿ 2, 3, 4 ਜਿੱਦਾਂ ਮਰਜ਼ੀ ਰਲਾ ਕੇ ਇਹਦੀ ਬਦਲਵੀਂ ਮਿਸ਼ਰਣ ਦੀ ਜਿਹੜੀ ਬਣਤਰ ਬਦਲਵੀਂ ਹੋ ਸਕਦੀ ਹੈ, ਇਹਦਾ ਕੋਈ ਇੱਕ ਸਥਾਈ ਰੂਪ ਨਹੀਂ ਹੁੰਦਾ। ਪਰ ਯੌਗਿਕ ਦੀ ਬਣਤਰ ਹਮੇਸ਼ਾ ਸਥਾਈ ਹੁੰਦੀ ਹੈ। ਸੋਡੀਅਮ ਕਲੋਰਾਈਡ ਹਮੇਸ਼ਾ ਸੋਡੀਅਮ ਕਲੋਰਾਈਡ ਹੀ ਰਹੇਗਾ, ਚਾਹੇ ਅਮਰੀਕਾ 'ਚ ਬਣਾਓ, ਚਾਹੇ ਕੈਨੇਡਾ 'ਚ ਬਣਾਓ, ਚਾਹੇ ਹਿੰਦੁਸਤਾਨ 'ਚ ਬਣਾਓ, ਚਾਹੇ ਪਾਕਿਸਤਾਨ 'ਚ ਬਣਾਓ, ਜਿੱਥੋਂ ਮਰਜ਼ੀ ਲੈ ਕੇ ਬਣਾਓ, ਜਿਹੜੇ ਸਰੋਤ ਰਾਹੀਂ ਮਰਜ਼ੀ ਬਣਾਓ। ਸੋ ਸੋਡੀਅਮ ਤੇ ਕਲੋਰੀਨ ਹਮੇਸ਼ਾ ਇਹਨਾਂ ਦਾ ਜੋ ਅਨੁਪਾਤ ਹੈ ਇੱਕ ਇੱਕ ਅਨੁਪਾਤ ਰਹੇ ਹਮੇਸ਼ਾ ਰਹੇਗਾ। ਫਿਰ ਕਹਿੰਦੇ ਜਿਹੜੇ ਤੱਤਾਂ ਜਾਂ ਯੌਗਿਕਾਂ ਨੂੰ ਰਲਾ ਕੇ ਮਿਸ਼ਰਣ ਬਣਿਆ ਹੁੰਦਾ ਹੈ, ਮਿਸ਼ਰਣ ਉਹਨਾਂ ਅੰਸ਼ਾਂ ਦੇ ਗੁਣਾਂ ਨੂੰ ਦਰਸਾਉਂਦਾ ਹੈ, ਕਿਉਂਕਿ ਉਹ 'ਚ ਕੋਈ ਨਵਾਂ ਪਦਾਰਥ ਤੇ ਬਣਿਆ ਨਹੀਂ ਹੁੰਦਾ। ਜਿੱਦਾਂ ਦੋ ਚੀਜ਼ਾਂ ਰਲਾਤੀਆਂ, ਗੰਧਕ ਤੇ ਲੋਹਾ, ਤੇ ਉਹ 'ਚ ਲੋਹਾ ਤੇ ਲੋਹੇ ਦਾ ਚੂਰਾ ਤੇ ਗੰਧਕ ਦਾ ਚੂਰਾ ਰਲਾਤਾ, ਉਹ ਰਲੇ ਰਹੇ। ਗੰਧਕ ਪੀਲੀ ਨਜ਼ਰ ਆ ਰਹੀ ਹੈ, ਸਲੇਟੀ ਗੂੜੇ ਰੰਗ ਦਾ, ਲੋਹਾ ਦਾ ਬੂਰਾ ਨਜ਼ਰ ਆ ਰਿਹਾ, ਬਸ ਉਹ 'ਚ ਫਿਰ ਉਹ ਕੁਛ ਅੰਸ਼ ਲੋਹੇ। ਹੁਣ ਜੇ ਤੁਸੀਂ ਚੁੰਬਕ ਲੈ ਕੇ ਜਾਓਗੇ ਤੇ ਜਿਹੜਾ ਲੋਹਾ ਹੈ ਚੁੰਬਕ ਵੱਲ ਆਕਰਸ਼ਿਤ ਹੋਏਗਾ, ਠੀਕ ਹੈ ਨਾ। ਸੋ ਉਹ ਮਤਲਬ ਕਿ ਲੋਹਾ ਵਿੱਚ ਲੋਹੇ ਦੇ ਗੁਣ ਵੀ ਨਜ਼ਰ ਆਉਣਗੇ ਤੇ ਉਹ 'ਚ ਗੰਧਕ ਦੇ ਗੁਣ ਵੀ ਨਜ਼ਰ ਆਉਣਗੇ। ਪਰ ਯੌਗਿਕ ਜੋ ਇੱਕ ਨਵਾਂ ਬਣਿਆ ਪਦਾਰਥ ਹੁੰਦਾ ਹੈ ਦੇ ਗੁਣ ਯੌਗਿਕ ਨੂੰ ਬਣਾਉਣ ਵਾਲੇ ਤੱਤਾਂ ਤੋਂ ਬਿਲਕੁਲ ਵੱਖਰੇ ਹੁੰਦੇ ਨੇ। ਹੁਣ ਬੱਚਿਓ ਉਸੀ ਗੰਧਕ ਨੂੰ ਤੇ ਲੋਹੇ ਦੇ ਚੂਰੇ ਨੂੰ ਮੈਂ ਤੱਤਾ ਕਰ ਦੇਵਾਂ, ਗਰਮ ਕਰ ਦੇਵਾਂ ਬਹੁਤ ਤੇਜ਼, ਤੇ ਉਹ ਗਰਮ ਹੋਣ ਦੇ ਨਾਲ ਕੀ ਹੋਏਗਾ? ਆਇਰਨ ਤੇ ਸਲਫਰ, ਲੋਹਾ ਤੇ ਸਲਫਰ, ਉਹਨਾਂ 'ਚ ਰਸਾਇਣਿਕ ਕਿਰਿਆ ਹੋਏਗੀ ਤੇ ਫਿਰ ਆਇਰਨ ਸਲਫਾਈਡ ਬਣ ਜਾਏਗਾ। ਜਦੋਂ ਆਇਰਨ ਸਲਫਾਈਡ ਬਣ ਜਾਏਗਾ ਤੇ ਬੱਚਿਓ ਫਿਰ ਉਹ ਚੁੰਬਕ ਵੱਲ ਆਕਰਸ਼ਿਤ ਨਹੀਂ ਹੋਏਗਾ, ਤੇ ਆਇਰਨ ਸਲਫਾਈਡ ਜਿਹੜਾ ਬਣੇਗਾ ਉਹਦੇ ਗੁਣ ਲੋਹੇ ਨਾਲੋਂ ਤੇ ਗੰਧਕ ਨਾਲੋਂ ਬਿਲਕੁਲ ਵੱਖਰੇ ਹੋਣਗੇ। ਉਸੇ ਤਰ੍ਹਾਂ ਜਿਹਦਾ ਸੋਡੀਅਮ ਕਲੋਰਾਈਡ ਦੇ ਗੁਣ ਸੋਡੀਅਮ ਤੇ ਕਲੋਰੀਨ ਤੋਂ ਬਿਲਕੁਲ ਵੱਖਰੇ ਹੁੰਦੇ ਹਨ, ਠੀਕ ਹੈ। ਫਿਰ ਅਗਲਾ ਆਖਰੀ ਜਿਹੜਾ ਆ ਗਿਆ ਅੰਤਰ, ਮਿਸ਼ਰਣ ਬਣਾਉਣ ਵਾਲੇ ਘਟਕਾਂ ਜਾਂ ਅੰਸ਼ਾਂ ਜਿਹੜੇ ਤੱਤਾਂ ਤੋਂ ਜਾਂ ਯੌਗਿਕਾਂ ਤੋਂ ਬਣਿਆ ਨੂੰ ਸੌਖੇ ਹੀ ਭੌਤਿਕ ਵਿਧੀਆਂ ਰਾਹੀਂ ਨਿਖੇੜਿਆ ਜਾ ਸਕਦਾ ਹੈ। ਫਿਲਟਰੇਸ਼ਨ ਦੀ ਵਿਧੀ ਹੋ ਸਕਦੀ ਹੈ, ਡਿਸਟੀਲੇਸ਼ਨ ਦੀ ਵਿਧੀ ਹੋ ਸਕਦੀ ਹੈ, ਲਈ ਦੇਖਣਾ ਪੈਂਦਾ ਫਿਰ, ਜਾਂ ਚੁੱਗ ਕੇ ਕੀਤਾ ਜਾ ਸਕਦਾ, ਪਿਕਿੰਗ ਕੀਤੀ ਜਾ ਸਕਦੀ ਹੈ, ਹੈ ਨਾ। ਪਰ ਯੌਗਿਕ ਦੇ ਘਟਕਾਂ ਨੂੰ ਰਸਾਇਣਿਕ ਜਾਂ ਬਿਜਲਈ ਰਸਾਇਣਿਕ ਇਲੈਕਟ੍ਰੋਕੈਮੀਕਲ ਪ੍ਰਤੀਕਿਰਿਆ ਰਾਹੀਂ ਹੀ ਨਿਖੇੜਿਆ ਜਾ ਸਕਦਾ ਹੈ। ਯੌਗਿਕ ਦੇ ਤੱਤਾਂ ਨੂੰ, ਯੌਗਿਕ ਦੇ ਅੰਸ਼ਾਂ ਨੂੰ, ਘਟਕਾਂ ਨੂੰ ਸਧਾਰਨ ਭੌਤਿਕ ਕਿਰਿਆਵਾਂ ਵਿਧੀਆਂ ਰਾਹੀਂ ਵੱਖ-ਵੱਖ ਨਹੀਂ ਕੀਤਾ ਜਾ ਸਕਦਾ। ਹੁਣ ਬੱਚਿਓ ਆਖਰੀ ਸਵਾਲ, ਮੁੱਢਲਾ ਜਿਹੜਾ ਇੱਕ ਮਤਲਬ ਕਿ ਜੋ ਹੈ ਪੂਰਾ ਜਿਹੜਾ ਅਸੀਂ ਕਹਿ ਸਕਦੇ ਹਾਂ, ਜਿਹੜਾ ਅਸੀਂ ਅਧਿਆਇ ਪੜ੍ਹਿਆ ਉਹਦਾ ਮਤਲਬ ਕਿ ਕਹਿ ਲਓ ਕਿ ਉਹਦਾ ਜਿਹੜਾ ਸਿਰਲੇਖ ਟਾਈਪ ਕਹਿ ਲਓ, ਵਿਸਥਾਰਿਤ ਸਿਰਲੇਖ ਹੈ, ਠੀਕ ਹੈ ਨਾ। ਅਸੀਂ ਕਿਹਾ ਨਾ ਵੀ ਕੀ ਸਾਡੇ ਆਲੇ ਦੁਆਲੇ ਦੇ ਪਦਾਰਥ ਸ਼ੁੱਧ ਹਨ। ਸੋ ਕਹਿੰਦੇ ਪਦਾਰਥਾਂ ਦੀ ਵੰਡ ਅਤੇ ਉਪਵੰਡ ਬਾਰੇ ਸੰਖੇਪ ਜਾਣਕਾਰੀ ਦਿਓ। ਸੋ ਬੱਚੇ ਮੁੱਖ ਤੌਰ ਤੇ ਜਿੰਨੇ ਪਦਾਰਥ ਨੇ, ਚਾਹੇ ਉਹ ਠੋਸ ਨੇ, ਚਾਹੇ ਦਰਵ ਨੇ, ਚਾਹੇ ਗੈਸੀ ਨੇ, ਤਿੰਨ ਅਵਸਥਾਵਾਂ ਹੁੰਦੀਆਂ। ਕੋਈ ਵੀ ਪਦਾਰਥ ਜਾਂ ਠੋਸ ਰੂਪ ਵਿੱਚ ਹੁੰਦਾ ਹੈ, ਜਾਂ ਦਰਵ ਦੇ ਰੂਪ ਵਿੱਚ ਹੁੰਦਾ ਹੈ, ਜਾਂ ਗੈਸ ਦੇ ਰੂਪ ਵਿੱਚ ਹੁੰਦਾ ਹੈ। ਹੁਣ ਇਹਨਾਂ ਸਾਰਿਆਂ ਦੀ ਜਿਹੜੀ ਵੰਡ ਹੈ ਮੁੱਖ ਤੌਰ ਤੇ ਜਾਂ ਸ਼ੁੱਧ ਪਦਾਰਥ, ਅਤੇ ਮਿਸ਼ਰਣਾਂ ਵਿੱਚ ਵੰਡਿਆ ਜਾਂਦਾ ਹੈ। ਸੋ ਸਾਡੇ ਆਲੇ ਦੁਆਲੇ ਪਦਾਰਥ ਜਿੰਨੇ ਵੀ ਨੇ, ਜਾਂ ਉਹ ਸ਼ੁੱਧ ਨੇ ਤੇ ਜਾਂ ਉਹ ਮਿਸ਼ਰਣ ਨੇ, ਠੀਕ ਹੈ। ਹੁਣ ਅਗਲੀ ਗੱਲ, ਫਿਰ ਸ਼ੁੱਧ ਪਦਾਰਥਾਂ ਨੂੰ ਤੱਤਾਂ ਅਤੇ ਯੌਗਿਕਾਂ ਵਿੱਚ ਵੰਡਿਆ ਜਾਂਦਾ ਹੈ। ਹੁਣ ਜਿਹੜੇ ਸ਼ੁੱਧ ਪਦਾਰਥ ਨੇ ਉਹ ਜਾਂ ਤੱਤ ਹੋ ਸਕਦੇ ਨੇ, ਜਿਹਦੇ ਬਾਰੇ ਅਸੀਂ ਵਿਸਤਾਰ ਨਾਲ ਪਿਛਲੇ ਵੀਡੀਓ ਵਿੱਚ, ਜਿਹੜੇ ਪਿਛਲੇ ਵੀਡੀਓ ਵਿੱਚ ਜਾਣਕਾਰੀ ਦਿੱਤੀ ਹੋਈ ਹੈ, ਇਹ ਸਿਰਫ ਇੱਕ ਕਿਸਮ ਦਾ ਸਾਰ ਹੈਗਾ। ਸੋ ਜਾਂ ਉਹ ਤੱਤ ਹੋ ਸਕਦੇ ਨੇ ਤੇ ਜਾਂ ਯੌਗਿਕ ਹੋ ਸਕਦੇ ਨੇ। ਤੱਤਾਂ ਨੂੰ ਅਸੀਂ ਐਲੀਮੈਂਟ ਕਹਿ ਦਿੰਦੇ ਹਾਂ ਅੰਗਰੇਜ਼ੀ 'ਚ ਤੇ ਯੌਗਿਕਾਂ ਨੂੰ ਅਸੀਂ ਕੰਪਾਊਂਡਸ ਕਹਿ ਦਿੰਦੇ ਹਾਂ। ਸੋ ਕੰਪਾਊਂਡ ਕਿੱਦਾਂ ਬਣਦੇ ਨੇ, ਯੌਗਿਕ ਕਿੱਦਾਂ ਬਣਦੇ ਨੇ? ਕਿਸੇ ਨਿਸ਼ਚਿਤ ਅਨੁਪਾਤ ਵਿੱਚ ਦੋ ਜਾਂ ਦੋ ਤੋਂ ਵੱਧ ਤੱਤਾਂ ਦੀ ਰਸਾਇਣਿਕ ਗੱਠਜੋੜ ਦੇ ਨਾਲ ਬਣਦੇ ਨੇ, ਠੀਕ ਹੈ। ਅਤੇ ਮਿਸ਼ਰਣਾਂ ਨੂੰ ਸਮਅੰਗੀ ਮਿਸ਼ਰਣ ਅਤੇ ਬਿਖਮਅੰਗੀ ਮਿਸ਼ਰਣ ਵਿੱਚ ਵੰਡਿਆ ਜਾਂਦਾ ਹੈ। ਸੋ ਸਮਅੰਗੀ ਮਿਸ਼ਰਣ ਵਿੱਚ ਘੋਲ ਵੀ ਹੁੰਦੇ ਨੇ ਤੇ ਹਾਂ ਘੋਲ ਹੁੰਦੇ ਨੇ ਮੇਨ ਤੌਰ ਤੇ, ਤੇ ਬਿਖਮਅੰਗੀ ਮਿਸ਼ਰਣ ਵਿੱਚ ਕੋਲਾਇਡ ਹੁੰਦੇ ਨੇ ਅਤੇ ਤੁਹਾਡਾ ਆਪਣਾ ਨਿਲੰਬਨ ਹੁੰਦੇ ਨੇ, ਸਸਪੈਂਸ਼ਨ ਹੁੰਦੇ ਨੇ, ਠੀਕ ਹੈ ਜੀ। ਉਹਦੀ ਅਸੀਂ ਅੱਗੇ ਕਰਨ ਦੀ ਉਹਦੀ ਕੋਈ ਲੋੜ ਨਹੀਂ ਹੈਗੀ, ਇਹ ਬਸ। ਸੋ ਇਹ ਮੁੱਖ ਤੌਰ ਤੇ ਯਾਦ ਰੱਖਣਾ ਹੈ, ਸਾਰੇ ਪਦਾਰਥ ਜਾਂ ਸ਼ੁੱਧ ਜਾਂ ਮਿਸ਼ਰਣ, ਫਿਰ ਸ਼ੁੱਧ ਵਿੱਚ ਤੱਤ ਜਾਂ ਯੌਗਿਕ, ਤੇ ਫਿਰ ਮਿਸ਼ਰਣ ਵਿੱਚ ਜਾਂ ਸਮਅੰਗੀ ਮਿਸ਼ਰਣ ਜਿਹਨੂੰ ਅਸੀਂ ਕਹਿੰਦੇ ਹੋਮੋਜੀਨਸ ਮਿਕਸਚਰ, ਤੇ ਬਿਖਮਅੰਗੀ ਮਿਸ਼ਰਣ ਜਿਹਨੂੰ ਅਸੀਂ ਕਹਿੰਦੇ ਹੈਟਰੋਜੀਨਸ ਮਿਕਸਚਰ। ਸੋ ਇਸ ਵੀਡੀਓ ਦੇ ਨਾਲ ਪਿਆਰੇ ਵਿਦਿਆਰਥੀਓ, ਇਸ ਅਧਿਆਇ ਦਾ ਜਿਹੜਾ ਲੜੀ ਹੈਗੀ ਹੈ ਸੋਚੋ ਅਤੇ ਉੱਤਰ ਦੀ ਲੜੀ ਇੱਥੇ ਸਮਾਪਤ ਹੁੰਦੀ ਹੈ। ਇਸ ਲੜੀ ਰਾਹੀਂ ਅਸੀਂ ਯਤਨ ਕੀਤਾ ਕਿ ਸਾਰੇ ਦਾ ਸਾਰਾ ਅਧਿਆਇ ਸਾਨੂੰ ਸਮਝ ਆ ਜਾਵੇ। ਸੋ ਜੇ ਤੁਸੀਂ ਸਾਰੀ ਲੜੀ ਦੇਖ ਲਵੋਗੇ ਵੀਡੀਓਜ਼ ਦੀ, ਜਾਂ 36 ਸਵਾਲ ਦੇਖ ਲਵੋਗੇ, ਤੇ ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜੇ ਅਧਿਆਇ ਕਿਤਾਬ ਦਾ ਪੜ੍ਹੋਗੇ, ਤੁਹਾਡਾ ਦੁਹਰਾਊ ਵੀ ਹੋ ਜਾਏਗਾ, ਦੁਹਰਾਈ ਹੋ ਜਾਏਗੀ, ਤੇ ਨਾਲੇ ਬੱਚਾ ਤੁਹਾਨੂੰ ਸਾਰੀ ਗੱਲਾਂ ਚੰਗੀ ਤਰ੍ਹਾਂ ਸਮਝ ਆ ਜਾਣਗੀਆਂ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੀ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।